ਤੇਰਾ ਕਮਰਾ ਨਹੀਂ ਹੈਗਾ ਭੈਣੇ।
ਇਹ ਸਾਰਾ ਮੇਰੀ ਔਲਾਦ ਦਾ।
ਇਹ ਵੀ ਸੋਚ ਲਾ। ਸੁਣ ਲਾ ਭੈਣੇ, ਇਹ ਤੇਰਾ ਕਮਰਾ ਨਹੀਂ ਹੈਗਾ।
ਅੱਛਾ।
ਤੂੰ ਕੋਈ ਪੇਕਿਓਂ ਲਿਆ ਕੇ ਨਹੀਂ ਬਣਾਇਆ, ਨਾ ਤੇਰੇ ਤੇ ਪੇਕਿਆਂ ਦੀ ਕੋਈ ਇੱਟ ਲੱਗੀ ਆ।
ਪੇਕਿਆਂ ਨੂੰ ਲਿਆਂਦਾ ਹੋਇਆ।
ਮੈਂ ਤਾਂ ਅੱਗੇ ਹੀ ਕਹਿਣ ਡਈ ਆ, ਮੈਂ ਤਾਂ ਅੱਗੇ ਹੀ ਕਹਿਣ ਡਈ, ਮੇਰੇ ਪੇਕਿਆਂ ਨੇ ਤੇ ਪੰਜਾ ਵੀ ਨਹੀਂ ਦਿੱਤਾ।
ਜਾ ਬਾਬਾ, ਜਾ।
ਹਾਂ, ਤੂੰ ਜਾ, ਕੰਮ ਕਰ। ਤੇ ਅੱਜ ਮੈਨੂੰ ਗੱਲ ਕਹਿਤੀ ਊ ਕਿ ਇਸ ਘਰ ਚੋਂ ਨਿਕਲ ਜਾ। ਜਿਸ ਦਿਨ ਮੈਂ ਤੇਰੇ ਆਪਣੇ ਘਰ ਚੋਂ ਨਿਕਲੂੰਗੀ, ਉਦੋਂ ਕਵੀਂ, ਵੜੂੰਗੀ, ਉਦੋਂ ਕਵੀਂ, ਚੰਗਾ? ਇਹ ਮੇਰੇ ਸਹੁਰੇ ਦਾ ਘਰ ਆ, ਤੂੰ ਕੱਢ ਨਹੀਂ ਸਕਦੀ ਇੱਥੋਂ ਮੈਨੂੰ, ਇਹ ਮਤ ਭੁੱਲ।
ਇਹ ਸਾਰਾ ਸਿਆਪਾ ਨਾ, ਇਹ ਸੀਮਾ ਦਾ ਪਾਇਆ ਹੋਇਆ। ਇਹ ਸਾਰਾ ਸਿਆਪਾ, ਇਹ ਲੱਕੀ ਆ ਲਵੇ, ਲੱਕੀ ਦੇ ਲੱਤਾਂ ਨਾ ਤੋੜੀਆਂ ਤਦ ਕਵੇ। ਇਹਨਾਂ ਨੇ ਬੜਾ ਪਰੇਸ਼ਾਨ ਕਰ ਛੱਡਿਆ ਫੜ ਕੇ, ਜਾਨ ਲੈਣੀ ਕਰਤੀ ਇਹਨਾਂ ਨੇ ਮੇਰੀ। ਮੇਰੀ ਔਲਾਦ ਹੀ ਮੇਰੀ ਨਹੀਂ ਰਹੀ। ਜਾ ਨੀ ਜਸਬੀਰੇ, ਮੇਰੇ ਬੱਚੇ ਵੀ ਖੋਹ ਲਏ ਨੀ, ਸਭ ਕੁਝ ਖੋਹ ਲਏ। ਮਿੱਠੀ ਬਣ ਕੇ ਮੇਰੇ ਬੱਚਿਆਂ ਨੂੰ ਆਪਣੇ ਵੱਲ ਦਾ। ਸੀਮਾ ਤੇ ਰੱਬ ਜਾਣੇ ਕੀ ਉਹਨੂੰ ਧੂੜਾ ਧੂੜਤਾ ਈ ਉਹਦੇ ਤੇ, ਉਹ ਤੇ ਤੇਰੇ ਨਾਮ ਦੀ ਮਾਲਾ ਜਪਦੀ ਆ। ਵੇ ਆ ਗਿਆ ਤਾਂ ਹੁਣ ਅੰਦਰ ਤੂੰ ਵੀ ਆ ਜਾ ਜਰਾ।
ਮੇਰੀ ਗੱਲ ਸੁਣੋ।
ਹਾਂ, ਬੋਲ।
ਫੋਨ ਨਹੀਂ ਚੁੱਕਣ ਦੇ ਮਾਤਾ ਦਾ।
ਫੋਨ ਮਾਤਾ ਨੇ ਕੀਤਾ, ਉਹ ਤਿੰਨ
ਤੁਹਾਨੂੰ ਨਹੀਂ ਪਤਾ, ਬੱਸ ਸਟੈਂਡ ਤੋਂ ਲੈਣ ਜਾਣਾ, ਉਹ ਤੇ ਤਪੀ ਆਈ ਜੇ।
ਯਾਰ, ਤਿੰਨ ਮਿਸ ਕਾਲਾਂ ਆ ਗਈਆਂ। ਮੰਮੀ ਆ ਗਏ ਘਰ?
ਘਰ ਤੇ ਆ ਗਏ, ਮੈਂ ਤੈਨੂੰ ਕਹਿਣ ਕੀ ਡਈ ਆ, ਅੰਦਰ ਬੜਾ
ਵੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਮੇਰੀ ਇੱਕ ਗੱਲ ਸੁਣ, ਫੋਨ ਕਿੱਥੇ ਤੇਰਾ?
ਫੋਨ ਮੇਰੀ ਜੇਬ 'ਚ ਹੀ ਆ, ਸਾਇਲੈਂਟ ਤੇ ਲੱਗਾ ਸੀ, ਪਤਾ ਨਹੀਂ ਲੱਗਾ।
ਵਿਖਾ ਮੈਨੂੰ।
ਨਹੀਂ, ਆਈਆਂ ਤੁਹਾਡੀਆਂ ਮਿਸ ਕਾਲਾਂ।
ਮੰਮੀ, ਆਹ ਤਿੰਨ ਆਈਆਂ ਤੁਹਾਡੀਆਂ ਮਿਸ ਕਾਲਾਂ, ਆਖੋ ਮੈਂ
ਹਾਂ, ਤੇ ਫਿਰ ਤੈਨੂੰ ਪਤਾ ਨਹੀਂ ਲੱਗਿਆ ਵੀ ਮਾਂ ਫੋਨ ਵੀ ਕਰਦੀ?
ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਤੁਸੀਂ ਸਵੇਰੇ ਵੀ ਦੱਸਿਆ ਸੀ ਮੈਨੂੰ ਲੈ ਜਾਈਂ, ਮੈਨੂੰ ਚੇਤਾ ਭੁੱਲ ਗਿਆ।
ਤੇਰੀ ਚਾਚੀ ਕਿੱਥੇ ਗਈ ਹੁੰਦੀ ਨਾ, ਤੇ ਤੂੰ ਗੋਲੀਆਂ ਕੂਟਦਾ ਜਾਂਦਾ ਉਹਨੂੰ ਲੈਣ ਵਾਸਤੇ।
ਨਹੀਂ ਮੰਮੀ, ਸੱਚੀ ਮੈਨੂੰ ਚੇਤਾ ਭੁੱਲ ਗਿਆ ਜੀ। ਤੇ ਨਾਲੇ ਇੰਨਾ ਗਰਮ ਹੋ ਗਿਆ, ਇੱਕ ਫੋਨ ਹੀ ਆ, ਦੱਸੋ ਜੇ ਆ ਗਏ ਤੇ ਠੀਕ ਆ।
ਹਾਂ, ਆ ਗਏ, ਠੀਕ ਹੈ, ਫਿਰ ਕੀ ਹੋ ਗਿਆ? ਆ ਗਏ ਜੇ, ਫਿਰ ਕੀ ਹੋਇਆ? ਗਰਮੀ ਜਦੋਂ ਬਾਹਰ ਸੜਕ 2 ਕਿਲੋਮੀਟਰ ਤੁਰਦੇ ਆ ਗਏ ਤਾਂ ਕੀ ਹੋ ਗਿਆ?
ਉਹਨਾਂ ਨੂੰ ਬਿਠਾ ਤੇ ਲਓ ਮੰਮਾ ਅੰਦਰ।
ਕਿਹਨੂੰ ਬਿਠਾਵਾਂ?
ਇਹਨਾਂ ਨੂੰ।
ਆ ਜਾਓ, ਉੱਥੇ ਹੀ ਬਹਿ ਜਾਂਦੇ ਆ।
ਅੱਛਾ।
ਆ ਜਾਓ, ਇੱਥੇ ਆ ਜਾਓ।
ਬੈਠ ਕੇ ਗੱਲ ਕਰ ਲਓ। ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਮੈਂ ਨਹੀਂ ਪੀਣਾ, ਉਹਨੂੰ ਪਿਆ।
ਨਹੀਂ ਸੀਮਾ, ਮੈਂ ਨਹੀਂ ਪਾਣੀ ਪੀਣਾ। ਮੰਮੀ, ਸੱਚੀ ਮੈਨੂੰ ਪਤਾ ਨਹੀਂ ਲੱਗਾ, ਨਹੀਂ ਤਾਂ ਮੈਂ ਆ ਹੀ ਜਾਣਾ ਸੀ ਲੈਣ ਵਾਸਤੇ।
ਅੱਛਾ, ਹੁਣ ਮੈਨੂੰ ਇੱਕ ਗੱਲ ਦੱਸ।
ਹਾਂਜੀ, ਦੱਸੋ।
ਤੂੰ ਸੀਮਾ ਦੇ ਨਾਲ ਗਿਆ ਸੀ ਉਧਰ ਸਿਮਰਤ ਘਰ?
ਹਾਂਜੀ।
ਕਿਹੜੀ ਕਿਹੜੀ ਗੱਲ ਨੂੰ ਕਹਿ ਕੇ ਆਏ ਹੋ, ਸਿਮਰਤ ਦਾ ਬੱਚਾ ਅਸੀਂ ਸ਼ੰਮੀ ਨੂੰ ਦੇ ਦਿਆਂਗੇ? ਹੈਂ? ਕੀ ਸੋਚ ਕੇ?
ਮੰਮੀ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਦੱਸਿਆ ਤੁਹਾਨੂੰ ਕਿੰਨੇ ਆ? ਸੀਮਾ ਨੇ ਦੱਸਿਆ ਜਾਂ ਚਾਚੀ ਨੇ ਦੱਸਿਆ?
ਮੈਨੂੰ ਭਾਵੇਂ ਜਿੰਨੇ ਮਰਜ਼ੀ ਦੱਸਿਆ ਹੋਵੇ, ਮੈਨੂੰ ਗੱਲ ਦਾ ਪਤਾ ਲੱਗਣ ਤੱਕ ਮਤਲਬ ਸੀ। ਮੈਨੂੰ ਗੱਲ ਦਾ ਪਤਾ ਲੱਗ ਗਿਆ ਨਾ।
ਉਹ ਨਾਲੇ ਮੰਮੀ ਛੱਡੋ, ਇਹ ਪੁਰਾਣੀ ਗੱਲ ਹੋ ਗਈ, ਨਾਲੇ ਚਾਚੀ ਮਾਫੀ ਤੇ ਮੰਗ ਤੇ ਆਏ ਆ, ਤੇ ਫੇਰ ਆਪਾਂ ਕਿਉਂ ਗੱਲ ਕਰਨੀ?
ਉਹ ਚਾਚੀ ਦੇ ਆਗਿਆਕਾਰੀ ਸਰਵਨ, ਕੁਛ ਆਪਣੇ ਆਪ ਵੀ ਸੋਚੋ, ਆਪਣੀ ਭੈਣ ਦਾ ਵੀ ਕੁਛ ਸੋਚ।
ਉਹ ਹੋਇਆ ਕਿ ਇੰਨੇ ਤਪੇ ਆਏ ਜੇ ਤੁਸੀਂ?
ਤਪੇ? ਕਮਾਲ ਦੀ ਗੱਲ। ਅਜੇ ਤੂੰ ਮੈਨੂੰ ਪੁੱਛਿਆ ਵੀ ਤਪੇ ਕਿਉਂ ਆਏ ਜੇ?
ਸਿਮਰਤ ਨੇ ਦੱਸਿਆ ਮੰਮਾ ਨੂੰ, ਆਪਾਂ ਨਹੀਂ ਦੱਸਿਆ।
ਸਿਮਰਤ ਨੇ ਦੱਸਿਆ ਵਾ? ਲਾਤੀ ਮੰਮੀ ਉਹਨੇ ਲੂਤੀ ਫਿਰ। ਅਜੇ ਮੈਂ ਉਹਨੂੰ ਮਨਾ ਵੀ ਕੀਤਾ ਸੀ ਵੀ ਇਹੋ ਜਿਹੀ ਗੱਲ ਨਾ ਕਹੀਂ ਚਾਚੀ।
ਹਰ ਗੱਲ 'ਚ ਘੁੰਮ ਘੁਮਾ ਕੇ ਸਿਮਰਤ ਹੀ ਨਜ਼ਰ ਆ ਜਾਂਦੀ ਹੈ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਜਦੋਂ ਚਾਚੀ ਨੇ ਮਾਫੀ ਮੰਗ ਲਈ ਤੇ ਫਿਰ ਸਿਮਰਤ ਦਾ ਕੀ ਕੰਮ ਸੀ ਤੁਹਾਨੂੰ ਦੱਸਣ ਦਾ?
ਕਿਉਂ ਨਾ ਦੱਸਿਆ ਆਪਣੀ ਮਾਂ ਨੂੰ? ਮਾਂ ਮਰੀ ਨਹੀਂ ਹੈ, ਜਿੰਦੀ ਬੈਠੀ ਹੈ।
ਅੱਛਾ, ਸਾਰੀਆਂ ਗੱਲਾਂ ਦੱਸੀਆਂ ਤੇ ਚਾਚੀ ਵੱਲੋਂ ਨਹੀਂ ਦੱਸਿਆ ਜਿਹੜੀ ਨੇ ਮਾਫੀ ਮੰਗੀ ਆ?
ਤੇ ਮਾਫੀ ਮੰਗਣ ਦੀ ਨੌਬਤ ਕਿਉਂ ਆਈ? ਕਿਉਂ ਆਈ?
ਮੰਮੀ, ਮੇਰੀ ਗੱਲ ਸੁਣੋ, ਭੁੱਲ ਭੁਲੇਖੇ ਚਾਚੀ ਨੇ ਕਿਤੇ ਕਹਿਤਾ ਵਾ।
ਇਹ ਗੱਲ ਭੁੱਲ ਭੁਲੇਖੇ ਹੁੰਦੀ ਹੈ? ਇਹ ਗੱਲ ਭੁੱਲ ਭੁਲੇਖੇ ਹੁੰਦੀ ਹੈ? ਹੈਂ? ਮੇਰੀ ਗੱਲ ਸੁਣ, ਤੁਹਾਡੇ ਨਾਲ ਮੈਨੂੰ ਗੱਲ ਕਰਨ ਦਾ ਮੇਰੇ ਸਿਰ ਪੀੜ ਮੈਨੂੰ ਲੱਗ ਗਈ ਹੈ, ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਦੋਨੋਂ ਉਹਦੇ ਰਹੋ। ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਸੀਮਾ, ਤੂੰ ਮੇਰੀ ਰੋਟੀ ਨਹੀਂ ਪਕਾਣੀ, ਮੈਂ ਆਪਣੀ ਰੋਟੀ ਆਪੇ ਪਕਾਵਾਂਗੀ।
ਨਹੀਂ ਮੰਮੀ।
ਮੈਂ ਤੁਹਾਡੇ ਹੱਥ ਦੀ ਰੋਟੀ ਨਹੀਂ ਖਾਣੀ, ਮੈਂ ਆਪਣੀ ਆਪ ਪਕਾਵਾਂਗੀ, ਆਪਣਾ ਕੱਪੜਾ, ਮੈਂ ਆਪਣਾ ਕੰਮ ਆਪ ਕਰੂੰਗੀ। ਤੁਸੀਂ ਦੋਨੋਂ ਜਣੇ ਆਪਣੀ ਚਾਚੀ ਦੀ ਸੇਵਾ ਕਰੋ, ਤੁਹਾਨੂੰ ਤੁਹਾਡੀ ਚਾਚੀ ਦੀ ਬੜੀ ਲੋੜ ਹੈ।
ਮੇਰੀ ਗੱਲ ਸੁਣੋ।
ਤੁਸੀਂ ਆਪਣੀ ਚਾਚੀ ਦੀ ਸੇਵਾ ਕਰੋ, ਚਾਚੀ ਨੂੰ ਰੋਟੀ, ਖਾਸ ਤੌਰ ਤੇ ਸੀਮਾ ਤੂੰ ਉਹਦੇ ਰਾਤੀ ਲੱਤਾਂ ਘੁੱਟ ਕੇ ਸੋਇਆ ਕਰ, ਉਹਦੀ ਆਓ ਭਗਤ ਪੂਰੀ ਕਰਨੀ ਹੈ। ਮੈਂ ਅੰਦਰ ਤੜਫਦੀ ਵੀ ਹੋਵਾਂ ਤੇ ਖਬਰਦਾਰ ਦੋਨਾਂ ਵਿੱਚੋਂ ਅਗਰ ਮੈਨੂੰ ਕਿਸੇ ਨੇ ਆ ਕੇ ਪਾਣੀ ਦਾ ਗਲਾਸ ਹੀ ਪੁੱਛਿਆ ਨਾ, ਤੇ ਮੈਥੋਂ ਬੁਰਾ ਕੋਈ ਨਹੀਂ ਹੋਏਗਾ।
ਇੱਥੇ ਬੈਠੋ 2 ਮਿੰਟ, ਮੇਰੀ ਗੱਲ ਸੁਣੋ, ਇੱਧਰ ਗੱਲ ਤੇ ਸੁਣੋ। ਯਾਰ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ, ਦੱਸ। ਇੱਕ ਤੇ ਸਿਮਰਤ ਨਹੀਂ ਸਹੀ।
ਮੇਰੀ ਗੱਲ ਸੁਣੋ ਤੁਸੀਂ।
ਇਹਨਾਂ ਲੂਤੀ ਪਤਾ ਨਹੀਂ ਕਿਹੜੀ ਗੱਲ ਦੱਸਤੀ ਜਿਹੜੇ ਇੰਨਾ ਭੁੜਕ ਡੰਡੇ ਪਾਰ ਹੋ ਗਏ। ਮੇਰੀ ਰੋਟੀ ਨਾ ਬਣਾਈ, ਮੈਨੂੰ ਪੁੱਛਿਓ ਨਾ। ਦੱਸ, ਇਹਨੂੰ ਪੁੱਛਣਾ ਕਿੰਨੇ ਮਾਤਾ ਨੂੰ ਫਿਰ?
ਮੇਰੀ ਤੇ ਗੱਲ ਸੁਣ ਲਓ, ਜੋ ਤੁਹਾਨੂੰ ਗੁੱਸਾ ਚੜਿਆ ਸੀ ਨਾ ਸੁਣ ਕੇ, ਉਹੀ ਮਾਤਾ ਨੂੰ ਚੜ ਗਿਆ ਵਾ। ਅਜੇ ਉਹ ਗੁੱਸੇ 'ਚ ਆ, ਥੋੜੇ ਦੇਰ ਬਾਅਦ ਸ਼ਾਂਤ ਹੋ ਜਾਣਗੇ ਤੇ ਗੱਲ ਕਰ ਲੈਂਦੇ ਆ। ਗਲਤੀ ਜੇ ਆਪਾਂ ਕਰ ਵੀ ਲਈਏ ਤੇ ਮਾਫੀ ਮੰਗ ਲਈਏ, ਕਿਉਂ ਨਹੀਂ ਉਹਨਾਂ ਦੀ ਗੱਲ ਸਮਝ 'ਚ ਆਉਂਦੀ?
ਗਲਤੀ ਆਪਾਂ ਕੀਤੀ, ਤੂੰ ਕੀਤੀ ਤੇ ਚਾਚੀ ਨੇ ਕੀਤੀ। ਤੁਹਾਡਾ ਤੇ ਬਣਦਾ ਹੀ ਨਹੀਂ ਸੀ ਗੱਲ ਕਰਨ ਦਾ। ਮੈਂ ਤੈਨੂੰ ਕਿਹਾ ਵੀ ਨਾ ਜਾਈਏ, ਫਿਰ ਵੀ ਤੁਸੀਂ ਮੈਨੂੰ ਉਧਰ ਲੈ ਕੇ ਗਈਆਂ। ਨਹੀਂ ਚਲੋ, ਨਹੀਂ ਚਲੋ, ਤੇ ਕੀ ਮਿਲਿਆ? ਬੇਇੱਜ਼ਤੀ ਕਰਵਾਈ ਨਾ। ਮੁੜ ਕੇ ਜੋ ਮਾਫੀ ਮੰਗੀ, ਕੀ ਮਿਲਿਆ ਕੀ ਆ?
ਚਲੋ।
ਵੇਖਿਆ ਨਹੀਂ ਕਿਹੜੇ ਰੁੱਖੋਂ ਬੋਲੀ ਉਹਦੀ ਸੱਸ?
ਤੇ ਕਹਿਣ ਨਹੀਂ ਆ, ਹੁਣ ਗੁੱਸੇ 'ਚ ਕੋਈ ਨਹੀਂ, ਕਰ ਲੈਂਦੀ ਮੈਂ ਗੱਲ। ਇਹਨਾਂ ਦੇ ਬੜੇ ਪੋਤੇ ਆ ਜਿਹੜੇ।
ਇੱਕ ਭੈਣ ਦਾ ਘਰ ਹੋਵੇ ਨਾ ਤੇ ਗੱਲ ਕਰਦੇ ਵਧੀਆ ਲੱਗਦੇ, ਦੋ ਭੈਣਾਂ ਦਾ ਘਰ ਆ। ਦੱਸ ਮੈਂ ਕਿਹਦੇ ਵੱਲ ਦੀ ਗੱਲ ਕਰਾਂ? ਸਿਮਰਤ ਵੱਲ ਦੀ ਗੱਲ ਕਰਾਂ ਜਾਂ ਸ਼ੰਮੀ ਵੱਲ ਦੀ ਗੱਲ ਕਰਾਂ? ਤੈਨੂੰ ਕੁਛ ਨਹੀਂ ਨਜ਼ਰ ਆਉਂਦਾ?
ਨਜ਼ਰ ਤੇ ਮੈਨੂੰ ਸਾਰਾ ਕੁਝ ਆਉਂਦਾ, ਪਰ ਸਿਮਰਤ ਨੂੰ ਨਹੀਂ ਨਜ਼ਰ ਆਉਂਦਾ। ਜਦੋਂ ਸਿਮਰਤ ਇੱਥੇ ਸੀ ਨਾ, ਸ਼ੰਮੀ ਸ਼ੰਮੀ ਕਰਦੀ ਫਿਰਦੀ ਸੀ, ਤੇ ਹੁਣ ਉਹਦਾ ਦੁੱਖ ਸਮਝਦੀ ਨਹੀਂ ਪਈ। ਤੇ ਇਹ ਹੋਰ ਉੱਤੋਂ ਆਏ ਸਾਡੇ ਤੇ ਸਵਾਰ ਹੋ ਗਏ। ਸੱਸ ਉਹਦੀ ਨਹੀਂ ਚੰਗਾ ਸਮਝਦੀ, ਸਿਮਰਤ ਉਹਨੂੰ ਨਹੀਂ ਚੰਗਾ ਸਮਝਦੀ ਹੈਗੀ। ਸ਼ੁਕਰ ਹੈ ਮਾਲਕ ਦਾ, ਮੇਰੀ ਸ਼ੰਮੀ ਨਾਲ ਅੱਜ ਹੀ ਗੱਲ ਹੋਈ ਆ। ਉਹਨੇ ਕਿਹਾ ਨਨਾਣ ਮੇਰੀ ਮੇਰੇ ਨਾਲ ਸਹਿਮਤ ਆ, ਮੇਰਾ ਦੁੱਖ ਸਮਝਦੀ ਪਈ ਆ। ਕਿਸੇ ਨੂੰ ਤੇ ਸਮਝ ਆਈ ਆ।
ਮੇਰੀ ਗੱਲ ਸੁਣ, ਤੂੰ ਫੋਨ ਕਰਦੀ ਫਿਰਦੀ ਸ਼ੰਮੀ ਨੂੰ, ਤੇ ਜੇ ਸਿਮਰਤ ਨੂੰ ਪਤਾ ਲੱਗ ਗਿਆ ਨਾ, ਤੇ ਉਹਨੇ ਮੰਮੀ ਦੇ ਕੰਨ 'ਚ ਫੇਰ ਫੂਕ ਮਾਰ ਦੇਣੀ ਆ। ਤੇ ਕੀ ਗੱਲ ਆ, ਮੈਨੂੰ ਨਹੀਂ ਫੋਨ ਕਰਦੀ, ਉਹਨੂੰ ਕਰਦੀ ਫੋਨ। ਤੇ ਜਾਂ ਤੇ ਦੋਵਾਂ ਨੂੰ ਕਰਿਆ ਕਰ ਫੋਨ।
ਮੇਰੀ ਗੱਲ ਤੇ ਤੁਸੀਂ ਸੁਣਦੇ ਨਹੀਂ। ਫੋਨ ਮੈਂ ਦੋਨਾਂ ਨੂੰ ਕਰਦੀ, ਪਰ ਸਿਮਰਤ ਨੇ ਅੱਜ ਤੱਕ ਮੇਰਾ ਫੋਨ ਨਹੀਂ ਚੁੱਕਿਆ। ਸ਼ੰਮੀ ਨੂੰ ਮੈਂ ਫੋਨ ਕਰਦੀ ਹੈ ਨਾ, ਮਿਸ ਕਾਲ ਵੀ ਹੋ ਜਾਂਦੀ ਨਾ, ਬੈਕ ਕਾਲ ਕਰਕੇ ਪੁੱਛਦੀ, ਭਾਬੀ ਕੀ ਗੱਲ ਹੋ ਗਈ, ਠੀਕ ਜੇ ਤੁਸੀਂ? ਉਹਦਾ ਨਹੀਂ ਫਰਜ਼ ਬਣਦਾ?
ਤੈਨੂੰ ਪਤਾ ਵਾ ਸਿਮਰਤ ਨੂੰ ਮੈਂ ਕਿਉਂ ਨਹੀਂ ਬੋਲਦਾ? ਮੰਮੀ ਕਰਕੇ ਨਹੀਂ ਬੋਲਦਾ, ਕਿਉਂਕਿ ਮੰਮੀ ਸਿਆਪਾ ਪਾ ਕੇ ਬਹਿ ਜਾਂਦੇ ਘਰ ਵਿੱਚ, ਲੜਾਈ ਮੈਨੂੰ ਕਰਨੀ ਪੈਂਦੀ ਫਿਰ। ਜਦੋਂ ਵੇਖੋ ਲੜ ਪੈਂਦੇ ਆ। ਹੁਣ ਵੇਖਿਆ ਕੀ ਕੀਤਾ? ਹੁਣ ਬੰਦਾ ਪੁੱਛੇ ਇਹਨੂੰ ਰੋਟੀ ਕੌਣ ਪੁੱਛੂਗਾ?
ਤੇ ਚਿੰਤਾ ਨਾ ਕਰੋ, ਬੜੇ ਇੱਥੇ ਪੋਤੇ ਆ ਨਾ ਉਹਨਾਂ ਦੇ, ਜਿਹੜੇ ਉਹਨਾਂ ਨੇ ਆ ਕੇ ਰੋਟੀਆਂ ਪੁੱਛਣੀਆਂ। ਮੈਂ ਹੀ ਪੁੱਛਣਾ ਵਾ, ਗੁੱਸੇ ਵਿੱਚ ਬੰਦਾ ਬੜਾ ਕੁਝ ਕਹਿ ਦਿੰਦਾ ਵਾ।
ਹਜੇ ਤੇ ਮੈਂ ਨਾਨਕਿਆਂ ਵੱਲੋਂ ਪੁੱਛਣਾ ਸੀ ਕੀ ਹਾਲ ਮਾਮਾ ਜੀ ਦਾ, ਜਾਂ ਕੀ ਕਰਦੇ ਪਏ ਸੀ, ਜਾਂ ਕੋਈ ਗੱਲ ਹੀ ਨਹੀਂ।
ਮਾਮਿਆਂ ਦੀ ਗੱਲ ਛੱਡੋ, ਮਾਮੇ ਤੇ ਠੀਕ ਠਾਕ ਹੈ। ਤੁਹਾਨੂੰ ਪਤਾ ਹੈ ਨਾ, ਸ਼ੰਮੀ ਦੀ ਸੱਸ ਨੇ 6 ਮਹੀਨੇ ਦਾ ਟਾਈਮ ਦਿੱਤਾ ਹੈ। ਜੇ 6 ਮਹੀਨੇ ਤੱਕ ਕੁਛ ਨਾ ਨਾ ਹੋਇਆ ਤਾਂ ਫੇਰ ਦੱਸੋ ਕੀ ਕਰਨਾ ਜੇ?
ਸੀਮਾ, ਮੈਂ ਇਹਦਾ ਵੀ ਹੱਲ ਸੋਚ ਲਿਆ ਵਾ। ਮੈਂ ਚਾਚੀ ਨਾਲ ਸਗੋਂ ਗੱਲ ਕਰਨੀ, 2 ਮਿੰਟ ਬਹਿ। ਮੈਂ ਚਾਚੀ ਨਾਲ ਇਹ ਗੱਲ ਕਰਨੀ ਸੀ, ਜੇ ਸ਼ੰਮੀ ਨੂੰ ਬਾਹਰ ਕੱਢ ਦਿੰਦੇ ਆ ਤੇ ਕਿਉਂ ਨਾ ਰਾਣੇ ਨੂੰ ਘਰ ਜਵਾਈ ਬਣਾ ਲੈਣ।
ਚਾਚੀ ਜੀ?
ਹਾਂ, ਤੇ ਸਭ ਤੋਂ ਵਧੀਆ, ਇੱਕ ਤੇ ਸ਼ੰਮੀ ਆ ਚਾਚੀ ਦੇ ਸਾਹਮਣੇ ਰਹੂਗੀ।
ਅੱਗੇ ਸੱਸ ਕਹੇਗੀ, ਬੱਚਾ ਨਹੀਂ ਕੋਈ ਜੰਮਿਆ, ਹੁਣ ਮੇਰਾ ਪੁੱਤ ਵੀ ਲੈ ਚੱਲੀ ਆ। ਹੋਰ ਉਹਨੂੰ ਗੱਲਾਂ ਦੇ ਮਿਹਣਿਆਂ ਜੋਗਿਆ ਛੱਡ ਦੋ। ਤੇ ਕਹਿਣਾ, ਆਪ ਤੇ ਦੇ ਨਹੀਂ ਸਕੀ ਤੇ ਮੇਰਾ ਪੁੱਤ ਮੇਰੇ ਕੋਲ ਲੈ ਚੱਲੀ ਆ।
ਮੇਰੀ ਗੱਲ ਸੁਣ, ਮਿਹਣੇ ਜੋਗੀ ਕਾਹਦੇ ਵਾਸਤੇ ਰਹੇ ਨਾ? ਇੱਥੇ ਤੇ ਸਗੋਂ ਵਧੀਆ ਵਾ। ਵੇਖ, ਚਾਚੀ ਦਾ ਤੇ ਹੈ ਨਹੀਂ ਕੋਈ ਧੀ ਪੁੱਤ, ਤੇ ਇਹਦੇ ਬਹਾਨੇ, ਇਸੇ ਬਹਾਨੇ ਤੇ ਧੀ ਪੁੱਤ ਬਣ ਜਾਊਗਾ। ਜਵਾਈ ਵੀ ਤੇ ਪੁੱਤ ਹੀ ਹੁੰਦੇ ਆ ਨਾ।
ਤੁਹਾਡੀ ਵੀ ਸੋਚ ਸਹੀ ਆ, ਮੇਰੀ ਵੀ ਸਹੀ ਆ। ਮੇਨ ਉਹਦੀ ਸੱਸ ਦੀ ਸੋਚ ਵੀ ਸੋਚੋ ਵੀ ਉਹਨੇ ਕਹਿਣਾ ਮੇਰਾ ਪੁੱਤ ਲੈ ਚੱਲੀ ਆ, ਤੇ ਕਿਉਂ ਨਹੀਂ ਸੋਚਦੇ ਪਏ? ਅੱਜ ਤੇ ਆਪਾਂ ਗਏ ਆ ਨਾ, ਸਿਮਰਤ ਵੱਲੋਂ ਕਿਹਾ ਵਾ ਵੀ ਬੱਚਾ ਦੇ ਦੋ, ਤੇ ਤੁਹਾਡੀ ਮਾਂ ਕਿਵੇਂ ਬੋਲੀ ਆ। ਕੱਲ ਨੂੰ ਉਹਦੀ ਸੱਸ ਨੇ ਨਹੀਂ ਛੱਡਣਾ।
ਮੇਰੀ ਗੱਲ ਸੁਣ, ਠੰਡੇ ਦਿਮਾਗ ਨਾਲ ਸੋਚ। ਜੇ ਇਹੋ ਗੱਲ ਤੂੰ ਕਿਤੇ ਚਾਚੀ ਨਾਲ ਕਰੇ ਨਾ, ਤੇ ਚਾਚੀ ਦੇ ਦਿਮਾਗ 'ਚ ਪੱਲੇ ਪੈ ਜੇ ਦਿਮਾਗ ਦੀ ਆ ਗੱਲ।
ਚਾਚੀ ਦੇ ਤੇ ਪੱਲੇ ਮੈਂ ਪਾ ਦੂੰਗੀ ਤੇ ਚਾਚੀ ਸਮਝ ਵੀ ਲੈਣਗੇ ਤੇ ਉਹਨਾਂ ਦਾ ਸਹਾਰਾ ਵੀ ਬਣ ਜਾਏਗਾ। ਪਰ ਇਹ ਸੋਚੋ, ਆਪਣੀ ਮਾਂ ਦਾ ਕੀ ਕਰਨਾ ਵਾ।
ਭਾਂਡੇ ਵੀ ਮਾਂਜਣ ਵਾਲੇ ਪਏ ਆ। ਚੁੱਪ ਕਰਕੇ ਬੈਠੀ ਰਹੂਗੀ, ਕਿਤੇ ਇੱਕ ਕੰਮ ਦਾ ਸੁੱਖ ਨਹੀਂ ਹੈਗਾ ਕਿ ਨਾਲ ਮੈਂ ਕਰਾ ਦਾਂ। ਬਹਿ ਕੇ ਤੇ ਬਸ ਫੋਨ ਵੇਖੀ ਜਾਊਗੀ। ਇਹਨੂੰ ਕਹਿੰਨੀ ਆ ਵੀ ਕੋਠੇ ਕੱਪੜੇ ਸੁੱਕਣੇ ਪਾ ਕੇ ਆ ਜਾ ਕੇ ਪਹਿਲੇ ਸਾਰੇ। ਸਿਮਰਤ, ਮੇਰੀ ਗੱਲ ਸੁਣ। ਕੀ ਫੋਨ ਚਲਾਈ ਜਾਣ ਡਈ ਐਵੇਂ ਨਜਾਇਜ਼ ਹੀ? ਮੇਰੀ ਗੱਲ ਸੁਣ, ਜਾ ਕੇ ਤੇ ਕੱਪੜੇ ਸੁੱਕਣੇ ਪਾ ਕੇ ਆ। ਸਵੇਰ ਦੀ ਮੈਂ ਵੀ ਲੱਗੀ ਆ, ਮੈਂ ਵੀ ਥੱਕ ਜਾਨੀ ਆ। ਕਿੰਨਾ ਕੁ ਕੰਮ ਕਰੀ ਜਾਵਾਂ ਘਰ ਦਾ?
ਦੀਦੀ, ਮੈਂ ਨਹੀਂ ਕੱਪੜੇ ਸੁੱਕਣੇ ਪਾਉਣ ਜਾਣੇ।
ਸਿਮਰਤ।
ਉੱਪਰ ਗਰਮੀ ਬਹੁਤ ਜ਼ਿਆਦੀ ਹੈ।
ਅੱਗੇ ਮੰਮੀ ਥੋੜਾ ਬਹੁਤਾ ਮੇਰੇ ਨਾਲ ਕਰ ਦਿੰਦੇ ਆ, ਅੱਜ ਮੰਮੀ ਕਿਤੇ ਗਏ ਆ, ਤੈਨੂੰ ਵੀ ਪਤਾ ਵਾ, ਘਰੇ ਨਹੀਂ ਹੈਗੇ, ਤੇ ਇਸ ਕਰਕੇ ਥੋੜਾ ਬਹੁਤਾ ਮੇਰੇ ਨਾਲ ਕੰਮ ਕਰਾ ਦੇ, ਮੈਂ ਥੱਕ ਗਈ ਆ ਬਹੁਤ ਜ਼ਿਆਦਾ।
ਤੇ ਸਵੇਰ ਦਾ ਮੈਂ ਵੀ ਕਰਨ ਹੀ ਡਈ ਆ, ਜੇ ਮੈਂ ਹੁਣੇ 10 ਮਿੰਟ ਬਹਿ ਕੇ ਗਈ ਤੁਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਜੇ।
ਸਿਮਰਤ, ਪਤਾ ਕੀ ਆ, ਮੈਂ ਰਸੋਈ ਦੇ ਸਾਰੇ ਦਰਾਜ ਅੱਜ ਸਾਫ਼ ਕੀਤੇ ਆ, ਬੈੱਡ ਅੰਦਰੋਂ ਸਾਫ਼ ਕੀਤੇ। ਅੱਜ ਮੇਰਾ ਕੰਮ ਨਾ ਦੁੱਗਣਾ ਹੋ ਗਿਆ ਵਾ। ਬੈੱਡ ਸ਼ੀਟਾਂ ਸਾਰੀਆਂ ਮੈਂ ਧੋਤੀਆਂ, ਪਰਦੇ ਧੋਤੇ ਆ, ਕਿੰਨਾ ਕੰਮ ਕੀਤਾ ਵਾ, ਸਮਝਣ ਡਈ ਆ?
ਤੇ ਮੈਂ ਵੀ ਤੁਹਾਡੇ ਨਾਲ ਕਰਵਾਇਆ ਹੀ ਆ।
ਕਿੱਥੇ ਕਰਾਇਆ ਤੂੰ? ਸੁੱਤੀ ਉੱਠੀ ਆ ਤੇ ਚਾਹ ਬ੍ਰੈਡ ਖਾ ਲਈ ਆ, ਮੁੜ ਕੇ ਰੋਟੀ ਪਾਣੀ ਖਾ ਲਿਆ ਤੇ ਆਪਾਂ ਬਹਿ ਗਏ ਫੋਨ ਲੈ ਕੇ। ਕੀ ਕਰਾਇਆ?
ਮੇਰੀ ਗੱਲ ਸੁਣ। ਸ਼ਮੀ, ਸ਼ਮੀ, ਮੇਰੀ ਗੱਲ ਸੁਣ। ਉਹ ਅੱਗੇ ਕਿਹੜਾ ਕੰਮ ਕਰਦੀ ਆ, ਆਖੇ ਲੱਗਦੀ ਕਿਤੇ? ਤੂੰ ਆਪ ਕਰ ਲੈ ਜਾ ਕੇ ਕੰਮ, ਇੰਨਾ ਕੰਮ ਹੈ ਜਾਂ ਕਰਿਆ ਤੂੰ ਆਪ ਹੀ ਯਾਰ।
ਮੇਰੀ ਗੱਲ ਸੁਣੋ, ਮੈਂ ਵੀ ਥੱਕ ਗਈ ਆ, ਮੈਂ ਕਿਤੇ ਲੋਹੇ ਦੀ ਥੋੜੀ ਬਣੀ ਆ।
ਤੇ ਕਰਵਾ ਲਾ ਫਿਰ ਉਤੋਂ ਹੁੰਦਾ ਤੇ। ਉਹਨੇ ਨਹੀਂ ਕਰਨਾ, ਕਰਨਾ ਤੈਨੂੰ ਹੀ ਪੈਣਾ। ਜਾ ਕਰਿਆ, ਉਹਨੇ ਕਿਹੜਾ ਆਖੇ ਲੱਗਣਾ ਤੇਰੇ।
ਚਲਾ ਚਲੀਏ, ਉੱਠ।
10 ਮਿੰਟ ਦਾ ਸਾਰਾ ਕੰਮ ਹੈਗਾ, ਜਾਓ ਤੁਸੀਂ ਕਰ ਆਓ ਹਾਂ।
ਤੇ ਤੇਰਾ ਇੱਥੇ ਕੀ ਨੱਪਿਆ ਵਾ? ਚਲਾ ਚਲੀਏ, ਉੱਠ ਨਾ।
ਉਹ ਮੈਂ ਨਹੀਂ ਜਾਣਾ, ਉੱਪਰ ਗਰਮੀ ਬਹੁਤ ਜ਼ਿਆਦੀ, ਤੁਸੀਂ ਜਾਓ, ਮੈਂ ਨਹੀਂ ਜਾਣਾ।
ਰਣਜੀਤ, ਜ਼ਿਆਦਾ ਭੂਏ ਚੜ੍ਹਦੀ ਜਾਂਦੀ ਏ।
ਤੇ ਤੈਨੂੰ ਮੈਂ ਕੀ ਕਹਿੰਦੇ, ਉਹੀ ਤੇ ਗੱਲ ਕਹਿੰਦੇ ਵਾਂ। ਜਾ ਚੱਲ ਜਾ, ਤੂੰ ਆਪ ਖੁਦ ਚੱਲ ਜਾ, ਠੀਕ ਹੈ ਨਾ? ਇੰਨਾ ਟਾਈਮ ਲਾਤਾ ਕਹਿੰਦੇ ਆ, ਇੰਨੇ ਤੈਨੂੰ ਕਰ ਵੀ ਹੋਣਾ ਫਿਰ ਜਾ ਕੇ ਆਪ।
ਮੈਂ ਵੀ ਇੱਥੇ ਹੀ ਪਾ ਦਿੰਦੀ ਆ, ਕੋਠੇ ਜਾਇਆ ਜਾਂਦਾ ਗਰਮੀ 'ਚ ਘੜੀ ਘੜੀ। ਪਤਾ ਨਹੀਂ ਹਿੱਲਦੀ ਨਹੀਂ ਆ, ਜੋ ਮਰਜ਼ੀ ਕਹਿ ਲੋ ਇਹਨੂੰ, ਭੂਏ ਚੜੀ ਜ਼ਿਆਦਾ। ਘਰ ਹੋਈ ਦਾ ਵੀ ਕੋਈ ਫਾਇਦਾ ਨਹੀਂ ਇਹਦਾ। ਖਾਣ ਨੂੰ ਚੰਗੀ ਭਲੀ ਆ, ਰੋਟੀ ਪਾਣੀ ਬਣਾਓ ਤੇ ਸਾਰੇ ਤੋਂ ਪਹਿਲੇ ਡੱਫਣ ਬਹਿ ਜਾਂਦੀ, ਬਘਿਆੜ ਜਿੱਡਾ ਮੂੰਹ ਕੀਤਾ। ਅੰਤਰਾ ਮੇਰਾ ਸਾਰਾ ਦਿਨ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ। ਲਾਹ ਲਾਹ ਕੇ ਕੱਪੜੇ ਤੇ ਮੇਰੇ ਗਾੜੀ ਸੁੱਟੀ ਜਾਊਗੀ ਕਿ ਧੋ ਦੇ ਦੀਦੀ। ਗੱਲਾਂ ਕਰਨ ਨੂੰ ਸਭ ਤੋਂ ਜ਼ਿਆਦਾ ਮੈਨੂੰ ਕਰਦੀ, ਘਰੋਂ ਕੱਢਣ ਨੂੰ ਫਿਰਦੀ, ਸਪੋਰਟ ਕਰਨ ਦੀ ਬਜਾਏ।
ਰਣਜੀਤ, ਓ ਸੌਰੀ, ਜੀਜੂ, ਕੀ ਵੇਖਣ ਦੇ ਜੇ?
ਕੁਛ ਨਹੀਂ, ਫੋਨ ਵੇਖਣ ਡਿਆ। ਹਾਂ, ਦੱਸੋ।
ਥੋੜਾ ਜਿਹਾ ਆਸੇ ਪਾਸੇ ਵੀ ਧਿਆਨ ਰੱਖ ਲਿਆ ਕਰੋ, ਤੁਹਾਡਾ ਧਿਆਨ ਫੋਨ ਵੱਲ ਹੀ ਰਹਿੰਦਾ ਵਾ।
ਮੇਰੀ ਗੱਲ ਸੁਣ।
ਹਾਂਜੀ।
ਹੁਣ ਤੇ ਬੜਾ ਉੱਠ ਕੇ ਆ ਗਈ ਇੱਥੇ। ਉਹ ਤੇਰੀ ਦੀਦੀ ਤੈਨੂੰ ਕਦੋਂ ਦਾ ਕਹਿਣ ਦੀ ਕੰਮ ਕਰਾ ਦੇ ਮੇਰੇ ਨਾਲ, ਕੱਪੜੇ ਸੁੱਕਣੇ ਪਾ ਦੇ, ਛੋਟੇ ਮੋਟੇ ਘਰ ਦੇ ਕੰਮ ਕਰਾ ਦੇ, ਉਹ ਤਾਂ ਤੋੜਦੀ ਨਹੀਂ ਮੈਂ, ਉਹਦਾ ਬਹਿਸਣ ਲੱਗ ਗਈ ਆ।
ਓਹੋ ਜੀਜੂ, ਤੁਹਾਨੂੰ ਪਤਾ ਤੇ ਆ ਦੀਦੀ ਕਿੱਦਾਂ ਦੇ ਆ। ਨਾਲੇ ਸਵੇਰ ਦੀ ਮੈਂ ਵੀ ਸਾਰਾ ਕੰਮ ਕਰਨ ਹੀ ਦਈ ਆ, ਮੈਂ ਕਿਹੜਾ ਬੈਠੀ ਆ। ਹੁਣੇ ਬਸ 10 ਮਿੰਟ ਮੈਂ ਬੈਠੀ ਆ ਤੇ ਦੀਦੀ ਤੁਹਾਨੂੰ ਪਤਾ ਉਸ ਵੇਲੇ ਕਹਿਣ ਲੱਗ ਪਏ, ਦੋ ਦੇ ਸਾਰੇ ਕੱਪੜੇ ਹੈਗੇ, 2 ਮਿੰਟ ਚ ਉਹਨਾਂ ਨੇ ਸੁੱਕਣੇ ਪਾ ਕੇ ਹੁਣੇ ਆ ਜਾਣਾ ਵਾ। ਨਾਲੇ ਨਾ ਤੁਸੀਂ ਸਾਡੇ ਦੋਵਾਂ ਭੈਣਾਂ ਦੀ ਗੱਲ 'ਚ ਨਾ ਆਇਆ ਕਰੋ, ਤੁਹਾਨੂੰ ਪਤਾ ਤੇ ਹੈਗਾ ਇਹ ਫੇਰ ਇੱਕੋ ਜਿਹੀਆਂ ਹੋ ਜਾਣਾ ਹੁੰਦਾ ਵਾ। ਉਹ ਨਾ ਜੀਜੂ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਗੱਲ ਕਰਨੀ?
ਹਾਂਜੀ।
ਕਿਹੜੀ ਗੱਲ ਕਰਨੀ ਤੂੰ?
ਮੈਂ ਨਾ ਕਾਫੀ ਦਿਨ ਹੋ ਗਏ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ।
ਕਿਹੜੀ? ਦੱਸ ਮੈਨੂੰ, ਕੀ ਗੱਲ ਕਰਨੀ ਤੂੰ ਮੇਰੇ ਨਾਲ?
ਮੰਮੀ ਜੀ ਨੇ ਜਿਸ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨੀ ਸੀ, ਦੂਜੇ ਵਿਆਹ ਬਾਰੇ।
ਤੂੰ ਉਹਦੇ ਬਾਰੇ ਕੀ ਗੱਲ ਕਰਨੀ ਮੇਰੇ ਨਾਲ?
ਗੱਲ ਜੀਜੂ ਮੈਂ ਕੀ ਕਰਨੀ, ਮੈਂ ਸਿਰਫ ਤੁਹਾਨੂੰ ਸਮਝਾਉਂਗੀ, ਇੱਕ ਚੰਗੀ ਸਲਾਹ ਹੀ ਦਊਂਗੀ ਕਿ ਵੇਖੋ ਹੁਣ ਤੁਸੀਂ ਤੇ ਆਪ ਸਿਆਣੇ ਜੇ ਕਿ ਸ਼ੰਮੀ ਦੀਦੀ ਵੱਲੋਂ ਤਾਂ ਹੁਣ ਕੋਈ ਉਮੀਦ ਹੈ ਨਹੀਂ ਕਿ ਕੁਝ ਬਣੂਗਾ ਅੱਗੇ ਕਿ ਨਹੀਂ ਬਣੂਗਾ, ਤੇ ਹੁਣ ਤੁਸੀਂ ਆਪਣਾ ਵੇਖੋ ਨਾ, ਤੁਹਾਨੂੰ ਪਤਾ ਫਿਰ ਉਮਰ ਦੇ ਹਿਸਾਬ ਨਾਲ ਵੀ ਵੇਖਣਾ ਪੈਂਦਾ ਆਪਣੇ ਆਪ ਦਾ।
ਹਾਂ ਹਾਂ, ਬੋਲੀ ਚੱਲ, ਤੂੰ ਕੀ ਬੋਲਣਾ ਚਾਹੁੰਦੀ ਹੈ? ਮੈਂ ਤੇਰੀ ਗੱਲ ਸੁਣਦੇ ਆ, ਸਮਝਣ ਦਿਆਂ, ਬੋਲ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਤੁਹਾਨੂੰ ਪਤਾ ਵਾ ਜੀਜੂ, ਸ਼ੰਮੀ ਜੀ ਦਾ ਚਲੋ ਜੋ ਹੋਣਾ ਸੀ ਹੁਣ ਹੋ ਗਿਆ। ਹੁਣ ਤੁਸੀਂ ਆਪਣੇ ਬਾਰੇ ਸੋਚੋ, ਆਪਣੇ ਫਿਊਚਰ ਬਾਰੇ ਸੋਚੋ, ਆਉਣ ਵਾਲੀ ਜ਼ਿੰਦਗੀ ਬਾਰੇ ਸੋਚੋ। ਮੰਮੀ ਤੁਹਾਨੂੰ ਜੋ ਵੀ ਸਮਝਾਉਂਦੀ ਨਾ, ਸਹੀ ਸਮਝਾਉਂਦੀ ਆ, ਤੇ ਉਹਨਾਂ ਬਾਰੇ ਥੋੜਾ ਜਿਹਾ ਗੌਰ ਦਿਆ ਕਰੋ। ਉਹ ਜੋ ਵੀ ਤੁਹਾਨੂੰ ਕਹਿਣਾ ਚਾਹੁੰਦੇ ਨਾ, ਸੱਚ ਕਹਿਣਾ ਚਾਹੁੰਦੇ। ਜੇ ਤੁਸੀਂ ਵਿਆਹ ਕਰਾਓਗੇ, ਤੁਹਾਡਾ ਹੀ ਵਧੀਆ ਹੋਊਗਾ।
ਅੱਛਾ, ਇਹ ਕਹਿਣਾ ਹੀ ਤੂੰ ਫਿਰ ਮੈਨੂੰ?
ਨਹੀਂ, ਚਲੋ ਮੈਂ ਤਾਂ ਤੁਹਾਡੇ ਭਲੇ ਬਾਰੇ ਸੋਚਣ ਦੀ ਆ ਕਿ ਤੁਹਾਨੂੰ ਪਤਾ ਵਾ ਗਾਂਹ ਗਾਂਹ ਉਮਰ ਉੱਦਾਂ ਦੀ ਨਹੀਂ ਰਹਿੰਦੀ, ਫਿਰ ਬੁਢਾਪਾ ਵੀ ਆ ਜਾਂਦਾ ਵਾ। ਆਪਣੀ ਔਲਾਦ ਹੋਵੇ ਤੇ ਤੁਹਾਨੂੰ ਪਤਾ ਫਿਰ ਉਹ ਵੇਖਦੀ ਵੀ ਆ। ਬਗਾਨੇ ਤੇ ਕਾਹਦੀ ਆਸ ਕਿ ਬਣੇ ਕਿ ਨਾ ਬਣੇ।
ਅੱਛਾ, ਗੱਲ ਪੂਰੀ ਕਰ ਤੂੰ, ਕੋਈ ਗੱਲ ਨਹੀਂ, ਮੈਂ ਸੁਣਦਿਆਂ ਤੇਰੀ ਗੱਲ।
ਗੱਲ ਮੈਂ ਜੀਜੂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀ ਕਿ ਜੋ ਮੰਮੀ ਕਹਿੰਦੀ ਆ ਤੁਹਾਨੂੰ ਮੰਨਣੀ ਚਾਹੀਦੀ ਆ। ਤੁਸੀਂ ਦੂਜਾ ਵਿਆਹ ਕਰਵਾ ਲਓ। ਬਾਕੀ ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ, ਕਹਿੰਦੇ ਹੁੰਦੇ ਨਾ, ਘਰ ਦੀ ਗੱਲ ਚਲੋ ਘਰ 'ਚ ਹੀ ਰਹਿ ਜੇ ਤੇ ਚੰਗੀ ਰਹਿੰਦੀ ਆ।
ਕਹਿਣਾ ਕੀ ਚਾਹੁੰਦੀ ਆ? ਖੁੱਲ ਕੇ ਬੋਲ।
ਕਹਿਣਾ ਤੁਸੀਂ ਅੱਗੇ ਆਪ ਸਿਆਣੇ ਜੇ, ਤੁਸੀਂ ਖੁਦ ਸਮਝ ਲਓ ਕਿ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦੀ ਆ। ਘਰ ਦੀ ਗੱਲ ਜੇ ਘਰ 'ਚ ਹੀ ਰਹਿ ਜੇ ਤੇ।
ਮੇਰੀ ਗੱਲ ਸੁਣ, ਤੇਰੇ ਦਿਮਾਗ ਤੇ ਪਰਦਾ ਤਾਂ ਨਹੀਂ ਪੈ ਗਿਆ? ਹਿੱਲ ਗਈ ਹੈ ਤੂੰ?
ਮੇਰੀ ਗੱਲ ਸੁਣ, ਜੇ ਮੈਂ ਮੰਮੀ ਦੇ ਸਮਝਿਆ ਸਮਝਿਆ ਨਹੀਂ, ਤੇਰੇ ਸਮਝਿਆ ਸਮਝੂਗਾ ਨਾ। ਤੂੰ ਬੋਲਣ ਕਿੱਥੋਂ ਡਈ ਆ? ਆ ਕੀ ਕਹਿਣਾ ਚਾਹੁੰਦੀ ਆ? ਮੈਂ ਸਮਝ ਗਿਆ ਤੇਰੀ ਗੱਲ ਚੰਗੀ ਤਰ੍ਹਾਂ, ਕਿੱਥੋਂ ਬੋਲਣ ਡਈ ਤੂੰ।
ਨਹੀਂ ਨਹੀਂ ਜੀਜੂ, ਇਦਾਂ ਦੀ ਨਹੀਂ ਕੋਈ ਗੱਲ। ਮੈਂ ਤੇ ਬਸ ਤੁਹਾਨੂੰ ਸਮਝਾਉਣ ਹੀ ਡਈ, ਮੈਂ ਤੇ ਤੁਹਾਡੇ ਚੰਗੇ ਬਾਰੇ ਸੋਚਣ ਡਈ ਆ।
ਮੇਰੀ ਗੱਲ ਸੁਣ, ਮੈਨੂੰ ਸਮਝਾਉਣ ਦੀ ਲੋੜ ਨਹੀਂ ਜ਼ਿਆਦਾ। ਮੈਨੂੰ ਪਤਾ ਮੈਂ ਕੀ ਕਰਨਾ ਵਾ, ਕੀ ਮੇਰੇ ਲਈ ਸਹੀ ਹੈ ਤੇ ਕੀ ਨਹੀਂ, ਠੀਕ ਹੈ? ਚੱਲ ਜਾ ਕੇ ਆਪਣਾ ਕੰਮ ਕਰ ਜਾ ਕੇ।
ਪਰ ਇੱਕ ਵਾਰੀ ਮੇਰੀ ਗੱਲ ਦਾ ਗੌਰ ਕਰਕੇ ਵੇਖਿਓ, ਮੈਂ ਜੋ ਕੁਝ ਵੀ ਤੁਹਾਨੂੰ ਕਿਹਾ ਤੁਹਾਡੀ ਭਲਾਈ ਲਈ ਕਿਹਾ ਵਾ।
ਮੇਰੀ ਗੱਲ ਸੁਣ, ਹੱਥ ਪਰਾਂ ਕਰ ਆਪਣਾ, ਠੀਕ ਹੈ? ਤੇ ਮੇਰੀ ਗੱਲ ਸੁਣ, ਤੂੰ ਸਮਝਾਇਆ ਨਾ ਕਰ ਮੈਨੂੰ, ਮੈਨੂੰ ਪਤਾ ਵਾ ਮੈਂ ਕੀ ਕਰਨਾ ਕੀ ਨਹੀਂ ਕਰਨਾ। ਤੂੰ ਜਾ ਕੇ ਕੰਮ ਕਰਾ, ਉਧਰ ਕੰਮ ਵੱਲ ਵੀ ਧਿਆਨ ਦੇ ਦਿਆ ਕਰ। ਨਾਲੇ ਮੰਮੀ ਦੇ ਸਮਝਿਆ ਸਮਝਿਆ ਨਹੀਂ ਆ, ਤੇਰੇ ਸਮਝਿਆ ਸਮਝੂਗਾ? ਐਡੀ ਵੱਡੀ ਹੋ ਗਈ ਆ ਤੂੰ, ਐਡੀ ਸਿਆਣੀ ਹੋ ਗਈ ਤੂੰ।
ਮੈਂ ਤੇ ਤੁਹਾਡੀ ਭਲਾਈ ਬਾਰੇ ਸੋਚਦੀ ਆ।
ਤੂੰ ਮੇਰੀ ਭਲਾਈ ਬਾਰੇ ਨਾ ਸੋਚ। ਮੈਨੂੰ ਪਤਾ ਵਾ।
ਅੱਗੇ ਜੋ ਤੁਹਾਨੂੰ ਸਹੀ ਲੱਗਦਾ ਵੇਖ ਲਓ।
ਮੈਨੂੰ ਪਤਾ ਵਾ ਮੇਰਾ ਕੀ ਸਹੀ ਹੈ ਤੇ ਕੀ ਗਲਤ ਹੈ, ਸਾਰਾ ਮੈਨੂੰ ਪਤਾ ਵਾ। ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰਿਆ ਕਰ। ਨਾਲੇ ਮੇਰੀ ਗੱਲ ਸੁਣ, ਆ ਕੀ ਵਿਆਹ ਵਿਆਹ ਕਰੀ ਜਾਨੀ, ਦੂਜਾ ਵਿਆਹ ਕਰਾ ਲਾ, ਹੈਂ? ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਤੇਰੀ ਭੈਣ ਆ, ਆਪਣੀ ਭੈਣ ਬਾਰੇ ਤਾਂ ਸੋਚਣ ਡਈ ਆ। ਇਹੋ ਗੱਲ ਮੰਮੀ ਨੂੰ ਕਹਿਣ ਦਿਆਂ ਤੇ ਇਹੋ ਗੱਲ ਤੈਨੂੰ ਕਹਿਣ ਦਿਆਂ, ਮੈਂ ਕਿੱਥੇ ਸੁੱਟਾਂ ਉਹਨੂੰ?
ਤੇ ਜਦੋਂ ਉਹ ਤੋਂ ਕੋਈ ਉਮੀਦ ਹੀ ਨਹੀਂ ਹੈਗੀ ਤੇ ਫਿਰ ਤੁਸੀਂ ਕਿਉਂ ਡਏ ਜੇ ਉਹਦੇ ਨਾਲ ਆਪਣਾ ਸਿਰ ਖਪਾਉਣ?
ਉਮੀਦ ਨਹੀਂ ਤੇ ਕੀ ਮਾਰਦਾ ਫਿਰ ਉਹਨੂੰ ਮੈਂ? ਕੀ ਕਰਾਂ ਫਿਰ ਦੱਸ ਮੈਂ?
ਮਾਰਨ ਬਾਰੇ ਕੌਣ ਕਹਿੰਦਾ ਵਾ? ਤੁਸੀਂ ਉਹਨੂੰ ਛੱਡ ਦਿਓ।
ਮੇਰੀ ਗੱਲ ਸੁਣ, ਛੱਡ ਤੇ ਮੈਂ ਸਕਦਾ ਨਹੀਂ ਆ, ਤੇ ਨਾਲ ਤੈਨੂੰ ਸ਼ਰਮ ਆਉਣੀ ਚਾਹੀਦੀ ਗੱਲਾਂ ਕਰਨ ਲੱਗਿਆ। ਇਹੋ ਜਿਹੀ ਗੱਲ ਮੇਰੇ ਤੇ ਗਾਂਹ ਨਾ ਕਰੀਂ, ਠੀਕ ਹੈ ਨਾ? ਅੱਜ ਤੇ ਕਰ ਦਿੱਤੀ ਊ, ਅੱਗੇ ਤੋਂ ਮੈਂ ਤੇਰੇ ਮੂੰਹ ਇਹੋ ਜਿਹੀ ਗੱਲ ਨਹੀਂ ਸੁਣਨੀ। ਤੇ ਜਾ ਜਾ ਕੇ ਆਪਣਾ ਕੰਮ ਕਰ ਜਾ ਕੇ। ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਨਾ ਜਿਹੜਾ ਆਉਂਦਾ ਉਹ ਸਮਝਾਉਣ ਲੱਗ ਪੈਂਦਾ ਮੈਨੂੰ। ਕਿੱਥੋਂ ਬੋਲੀ ਜਾਂਦੀ ਹੈ, ਪਾਗਲ ਹੋ ਗਈ ਲੱਗਦੀ ਹੈ। ਇਹਦੀਆਂ ਹਰਕਤਾਂ ਤੋਂ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਨਾ ਚਾਹੁੰਦੀ, ਕੀ ਕਹਿਣਾ ਚਾਹੁੰਦੀ, ਕੀ ਨਹੀਂ ਚਾਹੁੰਦੀ ਹੈ। ਘਰ ਦੀ ਗੱਲ ਘਰ 'ਚ ਹੀ ਰਹਿ ਜੇ ਇਹ। ਮੈਨੂੰ ਪਤਾ ਤੂੰ ਕਿੱਥੋਂ ਬੋਲਦੀ ਆ। ਮੈਂ ਆਪ ਹੀ ਸ਼ਰਮ ਦਾ ਮਾਰਾ ਚੁੱਪ ਆ ਕਿ ਘਰਦਿਆਂ ਨੂੰ ਕੀ ਦੱਸਾਂ ਤੇ ਕੀ ਨਾ ਦੱਸਾਂ। ਆ ਤੇਰੀਆਂ ਹਰਕਤਾਂ ਜਿਹੜੀਆਂ ਨਾ, ਮੈਂ ਜਵਾਕ ਨਹੀਂ ਆ, ਤੂੰ ਕੀ ਕਰਦੀ ਫਿਰਦੀ ਆ। ਮੈਨੂੰ ਸਾਰਾ ਪਤਾ, ਮੈਂ ਅੰਨ੍ਹਾ ਨਹੀਂ ਆ, ਮੈਨੂੰ ਸਾਰਾ ਪਤਾ ਵਾ। ਪਰ ਕੀ ਦੱਸਾਂ ਸਾਹਿਲ ਨੂੰ, ਕੀ ਦੱਸਾਂ ਮੰਮੀ ਨੂੰ, ਕੀ ਦੱਸਾਂ? ਖੁਦ ਹੀ ਸ਼ਰਮ ਆਉਂਦੀ ਆ। ਪਰ ਇਹ ਆ ਸ਼ੰਮੀ ਨੇ ਉਦੋਂ ਦਾ ਰੌਲਾ ਪਾਇਆ ਸੀ, ਵਿਆਹ ਕਰਨਾ, ਮੇਰੀ ਭੈਣ ਦਾ ਵਿਆਹ ਕਰਨਾ, ਤੇ ਮੇਰਾ ਸਾਥ ਨਹੀਂ ਦਿੰਦੇ। ਵੇਖ ਲਓ ਭੈਣ ਇਹਦੀ, ਉਹ ਕੰਡੇ ਵਿਛਾਉਣ ਦੇ ਇਹਦੇ ਪੈਰਾਂ 'ਚ। ਹੱਦ ਹੋ ਗਈ ਮੈਂ ਨਾ, ਇਹੋ ਜਿਹੀਆਂ ਭੈਣਾਂ ਵੀ ਹੁੰਦੀਆਂ ਕਿਤੇ।
ਕੌਣ ਆ?
ਭਾਬੀ।
ਸਤਿ ਸ਼੍ਰੀ ਅਕਾਲ ਕਿੱਟੀ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੀ?
ਬਸ ਵਧੀਆ, ਤੂੰ ਸੁਣਾ?
ਠੀਕ ਹੋ?
ਕਿੱਦਾਂ ਆਉਣੇ ਹੋਏ ਇੰਨੇ ਚਿਰ ਬਾਅਦ?
ਬਸ ਮੇਰਾ ਜੀ ਕੀਤਾ ਮਿਲਣ ਨੂੰ, ਮੈਂ ਕਿਹਾ ਮਿਲ ਹੀ ਆਵਾਂ ਮੈਂ।
ਆ ਜਾ। ਆ ਜਾ ਅੰਦਰ, ਹੈ ਨਹੀਂ ਮੰਮੀ ਜੀ।
ਮੈਂ ਵੇਖ ਲਿਆ ਸੀ ਜਾਂਦੇ, ਮੈਂ ਨਾ ਜਾਂਦੇ ਵੇਖ ਲਿਆ ਸੀ ਮੰਮੀ ਤੁਹਾਡੇ ਨੂੰ।
ਆ ਜਾ ਇੱਥੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ, ਵਧੀਆ, ਤੁਸੀਂ ਸੁਣਾਓ?
ਪਾਣੀ ਲਿਆਵਾਂ?
ਤੁਸੀਂ ਕਿੱਥੇ ਗੇੜਾ ਮਾਰ ਲਿਆ ਅੱਜ?
ਬਸ ਮੇਰਾ ਦਿਲ ਕੀਤਾ, ਮੈਂ ਕਿਹਾ ਮਿਲ ਕੇ ਆਵਾਂ।
ਅੱਛਾ, ਚਲੋ ਵਧੀਆ ਕੀਤਾ।
ਅੱਛਾ, ਮੇਰੀ ਗੱਲ ਸੁਣ ਕਿੱਟੀ, ਪਾਣੀ ਲਿਆਵਾਂ?
ਨਹੀਂ ਭਾਬੀ, ਪਾਣੀ ਨਹੀਂ ਪੀਣਾ, ਮੈਂ ਤੁਹਾਨੂੰ ਮਿਲਣ ਹੀ ਆਈ ਹਾਂ।
ਕੋਈ ਗੱਲ ਨਹੀਂ, ਮੰਮੀ ਜੀ ਵੀ ਨਹੀਂ ਹੈਗੇ ਘਰੇ, ਮੈਂ ਤਾਂ ਹੀ ਤੈਨੂੰ ਕਿਹਾ ਵੀ ਤੂੰ ਆ ਜਾ ਚੱਲ ਅੰਦਰ ਹੀ।
ਹਾਂ, ਮੈਂ ਜਾਂਦੇ ਵੇਖ ਲਿਆ ਸੀਗਾ।
ਅੱਛਾ।
ਹੋਰ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਹਾਂ, ਠੀਕ ਠਾਕ, ਸਭ ਵਧੀਆ ਭੈਣ।
ਤੁਸੀਂ ਤਾਂ ਭੁੱਲ ਗਏ ਜੇ।
ਭੁੱਲੇ ਕਿੱਥੇ ਆ, ਤੁਸੀਂ ਨਾਲ ਰਹਿੰਦੇ ਜੇ, ਤੁਸੀਂ ਕਦੀ ਆਏ ਨਹੀਂ, ਦੱਸ ਹੈ।
ਬਸ ਤੁਹਾਨੂੰ ਪਤਾ ਹੀ ਹੈ ਫਿਰ।
ਚਲੋ ਕੋਈ ਨਹੀਂ।
ਹੋਰ ਭਾਬੀ?
ਬਸ ਵਧੀਆ, ਤੂੰ ਸੁਣਾ ਕਿੱਦਾਂ?
ਕਿੱਦਾਂ, ਬਸ ਕੋਈ ਗੱਲਾਂ ਜਿਹੀਆਂ ਪਤਾ ਲੱਗੀਆਂ ਸੀ ਮੈਨੂੰ।
ਕੀ ਹੋਇਆ ਕਿੱਟੀ?
ਤੇ ਮੈਂ ਕਿਹਾ ਚੱਲ ਮੈਂ ਭਾਬੀ ਨੂੰ ਮਿਲ ਕੇ ਆਵਾਂ। ਕੀ ਗੱਲ, ਘਰ ਠੀਕ ਹੈ ਸਭ ਕੁਝ?
ਕਿਹੜੀਆਂ ਗੱਲਾਂ ਪਤਾ ਲੱਗ ਗਈਆਂ? ਹਾਂ, ਠੀਕ ਹੀ ਚੱਲੀ ਜਾਂਦਾ।
ਵੇਖ ਲੈ ਭਾਬੀ, ਦੱਸ ਘਰ ਠੀਕ ਹੈ ਸਾਰਾ ਕੁਝ?
ਬਸ ਕਿੱਟੀ ਏਦਾਂ ਹੀ ਆ, ਕੀ ਦੱਸੀਏ ਤੈਨੂੰ।
ਹੈਂ?
ਤੂੰ ਦੱਸ ਕਿੱਦਾਂ ਆਉਣੇ ਹੋਏ? ਸਾਡੀਆਂ ਗੱਲਾਂ ਤੇ ਬਸ ਲੰਬੀਆਂ ਹੀ ਆ।
ਮੈਂ ਨਾ ਸੱਚੀ ਦੱਸਾਂ ਤੇ ਮੈਂ ਕੋਠੇ ਤੇ ਨਾ ਤੁਹਾਡੇ ਮੰਮੀ ਨੂੰ ਤੇ ਤੁਹਾਡੀ ਭੈਣ ਨੂੰ ਗੱਲਾਂ ਕਰਦੇ ਸੁਣਿਆ ਸੀ।
ਅੱਛਾ। ਕੀ?
ਕਿ ਉਹ ਤੁਸੀਂ ਤੰਗ ਜੇ, ਘਰ ਕੋਈ ਗੱਲ ਹੋਈ ਹੈ?
ਬਸ ਭੈਣਾ, ਤੰਗ ਕਾਹਦੇ ਆ, ਏਦਾਂ ਹੀ ਆ। ਵਿਆਹ ਨੂੰ ਹੋ ਗਏ ਆ ਥੋੜੇ ਸਾਲ।
ਹਾਂਜੀ।
ਤੇ ਮੰਮੀ ਜੀ ਹੁਣ ਚਾਹੁੰਦੇ ਆ ਵੀ ਬੱਚਾ ਜਲਦੀ ਜਲਦੀ ਹੋ ਜੇ। ਤੇ ਦੱਸ ਇਹ ਕਿਹੜਾ ਆਪਣੇ ਹੱਥ ਆ, ਤੂੰ ਤੇ ਜਾਣਦੀ ਆ, ਜੇ ਰੱਬ ਮਿਹਰ ਕਰੂਗਾ ਤਾਂ ਹੀ ਆ। ਹੁਣ ਦਵਾਈਆਂ ਖਵਾਈ ਜਾਂਦੇ, ਦਵਾਈਆਂ ਤੇ ਮੈਂ ਪਤਾ ਨਹੀਂ ਕਿੰਨੇ ਥਾਂ ਤੋਂ ਖਾਧੀਆਂ ਵਾ। ਜਿੰਨਾ ਚਿਰ ਉਹਦੀ ਰਜ਼ਾ ਨਾ ਹੋਊਗੀ ਤੇ ਓਨਾ ਚਿਰ ਇਨਸਾਨ ਦੇ ਕੀ ਵੱਸ ਆ, ਦੱਸ।
ਉਹ ਤੇ ਤੇਰੀ ਗੱਲ ਸਹੀ ਹੈ ਭਾਬੀ, ਪਰ ਮੈਂ ਜਿਹੜੀ ਗੱਲ ਸੁਣੀ ਮੈਨੂੰ ਸੁਣ ਕੇ ਬੜਾ ਦੁੱਖ ਲੱਗਾ।
ਦੱਸ ਕਿਹੜੀ ਗੱਲ ਸੁਣੀ ਤੂੰ?
ਮੈਂ ਤਾਂ ਸੁਣਿਆ ਕਿ ਆਂਟੀ ਜੀ ਰਿਸ਼ਤਾ ਲੱਭਣ ਡਏ ਆ।
ਰਿਸ਼ਤਾ ਲੱਭਣ ਦੇ?
ਹਾਂਜੀ, ਤੁਹਾਡੀ ਭੈਣ ਨੂੰ ਵੀ ਮੈਂ ਸੁਣਿਆ ਗੱਲ ਕਰਦੇ ਕਿ ਅਸੀਂ ਰਣਜੀਤ ਦਾ ਦੂਜਾ ਵਿਆਹ ਕਰ ਦਈਏ। ਮੈਨੂੰ ਇਹ ਗੱਲ ਸੁਣ ਕੇ ਬੜਾ ਦੁੱਖ ਲੱਗਾ ਵੀਰੇ, ਮੈਂ ਤਾਂ ਹੀ ਦੁਬਾਰਾ ਤੈਨੂੰ ਮਿਲਣ ਆਈ। ਮੈਂ ਤੇ ਕੱਲ ਪਰਸੋਂ ਦੀ ਵੇਖਣ ਡਈ ਕਿਹੜਾ ਵੇਲਾ ਹੋਵੇ ਤੇ ਮੈਂ ਭਾਬੀ ਨੂੰ ਮਿਲਾਂ ਜਾ ਕੇ।
ਹਾਂ ਵੇਖ ਲਓ, ਘਰੇ ਤੇ ਕੁਝ ਪਤਾ ਨਹੀਂ ਆ। ਮੈਂ ਤੇ ਸੋਚਦੀ ਸੀ ਮੰਮੀ ਜੀ ਬਸ ਇੱਥੇ ਹੀ ਕਹਿੰਦੇ ਆ, ਉਹ ਤੇ ਰਿਸ਼ਤਾ ਲੱਭਣ ਤੁਰੇ ਆ। ਆਂਢ ਗੁਆਂਢ ਨੂੰ ਸਾਰੇ ਗਲੀ ਮਹੱਲੇ ਨੂੰ ਪਤਾ ਵਾ ਵੀ ਰਿਸ਼ਤਾ ਲੱਭਣ ਡਏ ਨੇ।
ਉਹ ਮੰਮੀ ਮੇਰਾ ਕੀ ਕੀ ਕਰਦੇ ਫਿਰਦੇ ਆ?
ਭਾਬੀ, ਮੈਂ ਤੈਨੂੰ ਕਹਿੰਦੀ ਹਾਂ, ਮੈਂ ਤੇ ਤੇਰੀ ਭੈਣ ਦੀਆਂ ਗੱਲਾਂ ਸੁਣ ਕੇ ਵੀ ਹੈਰਾਨ, ਤੂੰ ਕਹਿੰਦੀ ਹੈ ਨਹੀਂ ਮੇਰੀ ਭੈਣ ਬੜੀ ਵਧੀਆ। ਭੈਣਾਂ ਵੀ ਇਹ ਕੁਛ ਕਰਦੀਆਂ।
ਕੀ ਦੱਸਾਂ ਕਿੱਟੀ, ਆਪਣੇ ਹੱਥੀਂ ਲੈ ਕੇ ਆਈ ਸੀ ਵੀ ਚੱਲ ਮੇਰੀ ਸਪੋਰਟ 'ਚ ਖੜੀ ਹੋਊਗੀ, ਮੇਰੇ ਵੱਲ ਦੀ ਗੱਲ ਕਰੂਗੀ, ਅਸੀਂ ਨਾ ਦੁੱਖ ਸੁੱਖ ਕਰਿਆ ਕਰਾਂਗੀਆਂ ਭੈਣਾਂ ਭੈਣਾਂ।
ਜਿੱਥੇ ਕੋਈ ਗੱਲ ਹੋਊਗੀ, ਮੇਰੀ ਭੈਣ ਕਹੂਗੀ ਮੈਂ ਖਲੋਤੀ ਆ ਇਹਦੇ ਨਾਲ, ਪਰ ਇੱਥੇ ਤੇ ਸਿਲਸਿਲਾ ਸਾਰਾ ਉਲਟ ਹੀ ਪੈ ਗਿਆ। ਉਹ ਤੇ ਭੈਣਾ ਮੈਨੂੰ ਕਿਤੇ ਅੱਖੀ ਵੇਖ ਨਹੀਂ ਸਿਖਾਉਂਦੀ। ਨਿੱਕੀ ਨਿੱਕੀ ਗੱਲ ਤੇ ਉਹ ਕਲੇਸ਼ ਕਰਦੀ, ਉਹ ਕਲੇਸ਼ ਕਰਦੀ ਆ। ਸਾਫ਼ ਮੰਮੀ ਜੀ ਨੂੰ ਆਂਦੀ ਆ ਵੀ ਜੇ ਨਹੀਂ ਬੱਚਾ ਹੁੰਦਾ ਨਾ ਇਹਦੇ ਤੇ ਕੱਢ ਇਹਨੂੰ ਘਰੋਂ।
ਪਰ ਭਾਬੀ, ਇਦਾਂ ਕਿੱਦਾਂ ਚੱਲੂਗਾ? ਜ਼ਰੂਰੀ ਥੋੜਾ ਕਿ ਇਹ ਤੇ ਪਰਮਾਤਮਾ ਦੇ ਹੱਥ ਵੱਸ ਹੈ। ਬੱਚਾ ਨਹੀਂ ਹੋਊਗਾ ਤੇ ਘਰੋਂ ਥੋੜਾ ਕੱਢ ਦਾਂਗੇ ਆਪਾਂ।
ਇਹੋ ਗੱਲ ਤੇ ਅਸੀਂ ਸਮਝਾਉਣੇ ਭੈਣੇ।
ਇਹੋ ਤੇ ਅਸੀਂ ਆਨੇ ਆ ਵੀ ਸਾਡੇ ਕੀ ਵੱਸ ਆ, ਜਦੋਂ ਉਹਦੀ ਰਜ਼ਾ ਹੋਈ ਤੇ ਆਪੇ ਹੋ ਜਾਣਾ ਵਾ। ਆਹ ਕੀ ਗੱਲ ਹੋਈ ਵੀ ਅਗਲੇ ਨੂੰ ਤੁਸੀਂ ਘਰੋਂ ਕੱਢ ਦੋ?
ਵੈਸੇ ਉਹ ਤੇ ਗੱਲ ਹੈਗੀ ਸੀ ਕਿ ਆਂਟੀ ਦਾ ਸੁਭਾਅ ਤੇ ਹੈਗਾ ਥੋੜਾ ਅੜਬ ਆ ਸ਼ੁਰੂ ਤੋਂ ਹੀ, ਪਰ ਮੈਂ ਨਹੀਂ ਸੋਚਿਆ ਸੀ ਕਿ ਇੱਥੋਂ ਤੱਕ ਗੱਲ ਪਹੁੰਚ ਜਾਏਗੀ।
ਕੀ ਕੀਤਾ ਜਾ ਸਕੇ ਹੁਣ?
ਸੁਭਾਅ ਅੜਬ ਹੋਣਾ ਗੱਲ ਹੋਰ ਆ, ਪਰ ਕਿਸੇ ਨੂੰ ਸਮਝਣਾ ਤੇ ਗੱਲ ਵੱਖਰੀ ਆ ਨਾ।
ਹਾਂਜੀ।
ਸਮਝ ਤੇ ਲੈਣਾ ਚਾਹੀਦਾ ਨਾ ਬੰਦੇ ਨੂੰ।
ਪਰ ਰਣਜੀਤ ਵੀਰੇ, ਮੈਂ ਤੈਨੂੰ ਇੱਕ ਗੱਲ ਕਵਾਂ, ਜੋ ਮਰਜ਼ੀ ਆ, ਤੂੰ ਭਾਬੀ ਦਾ ਸਾਥ ਨਾ ਛੱਡੀ। ਤੈਨੂੰ ਇਹੋ ਜਿਹੀ ਭਾਬੀ ਨਹੀਂ ਲੱਭਣੀ, ਜੋ ਮਰਜ਼ੀ ਆ, ਇਹ ਗਲਤੀ ਨਾ ਕਰ ਲਈ ਤੂੰ ਕੋਈ।
ਭੈਣੇ, ਮੈਂ ਤੇ ਅੜਿਆ ਪੂਰਾ। ਮੈਂ ਤੇ ਮੰਮੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਵਾ, ਪਰ ਵੇਖ ਲਓ, ਫਿਰ ਵੀ ਮੰਮੀ ਨੇ ਕੀ ਹਰਕਤਾਂ ਕਰਦੇ ਆ।
ਕਿੱਟੀ, ਗੱਲ ਇਹ ਆ ਕਿ ਵੇਖ, ਅਜੇ ਤੇ ਚੱਲ ਕੋਈ ਗੱਲ ਨਹੀਂ ਆ। ਹੁਣ ਵੇਖ, ਮੇਰੇ ਤੇ ਆਪਣੇ ਵੱਸ ਕੁਝ ਨਹੀਂ ਆ। ਕੱਲ ਨੂੰ ਇਹਨਾਂ ਦੀ ਮਾਂ ਇਹ ਨਾ ਨਾ ਕਵੇ ਕਿ ਤੇਰੀ ਜਨਾਨੀ ਕਰਕੇ ਤੇਰਾ ਅਸੀਂ ਦੂਜਾ ਵਿਆਹ ਨਹੀਂ ਕੀਤਾ ਹੈਗਾ, ਇਹਨੇ ਹੋਣ ਨਹੀਂ ਦਿੱਤਾ।
ਚਲ ਕੋਈ ਨਹੀਂ।
ਤੇ ਮੈਂ ਤੇ ਇਹਨਾਂ ਨੂੰ ਆਨੀ ਆ ਵੀ ਜੇ ਤੁਹਾਡੀ ਮੰਮੀ ਤੁਹਾਨੂੰ ਜ਼ਿਆਦਾ ਕਹਿੰਦੀ ਆ, ਜੇ ਸਾਰੇ ਪਰਿਵਾਰ ਦੀ ਇਹੋ ਇੱਛਾ ਵਾ ਤੇ ਤੁਸੀਂ ਕਰ ਲਓ ਵਿਆਹ।
ਪਰ ਭਾਬੀ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈ। ਕੋਈ ਨਹੀਂ, ਕਈ ਲੋਕਾਂ ਦੇ 10-10 ਸਾਲ ਵੀ ਲੰਘ ਜਾਂਦੇ, ਫਿਰ ਵੀ ਪਰਮਾਤਮਾ ਮਿਹਰ ਕਰਦਾ। ਤੁਸੀਂ ਹਿੰਮਤ ਨਾ ਛੱਡੋ, ਕਿਸੇ ਦੀਆਂ ਗੱਲਾਂ 'ਚ ਆ ਕੇ ਆਪਣਾ ਘਰ ਨਾ ਖਰਾਬ ਕਰ ਲਿਓ।
ਕੀ ਕਰਾਂ ਕਿੱਟੀ, ਮੈਂ ਤਾਂ ਬੜੀ ਦੁਖੀ ਆ। ਇੱਕ ਪਾਸਿਓਂ ਮੈਨੂੰ ਇਹ ਬੜਾ ਵੱਡਾ ਦੁੱਖ ਆ ਕਿ ਮੈਂ ਮਾਂ ਨਹੀਂ ਬਣ ਸਕਦੀ, ਦੂਜੇ ਪਾਸੇ ਮੇਰੀ ਭੈਣ ਹੀ ਮੈਨੂੰ ਟਿਕਣ ਨਹੀਂ ਦਿੰਦੀ, ਨਾ ਮੇਰੀ ਸੱਸ ਟਿਕਣ ਦਿੰਦੀ ਆ।
ਨਹੀਂ ਭਾਬੀ, ਹੌਸਲਾ ਰੱਖ। ਵੇਖ ਭਾਬੀ, ਹੌਸਲਾ ਰੱਖ। ਬਸ ਹੌਸਲਾ ਰੱਖ। ਵੇਖ, ਵੀਰਾ ਤੇ ਤੇਰਾ ਨਾਲ ਹੈ ਨਾ, ਉਹ ਤੇ ਤੇਰਾ ਸਾਥ ਦੇਣ ਡਿਆ ਨਾ।
ਇਹ ਗੱਲ ਮੈਂ ਸਮਝਾਉਣਾ ਇਹਨੂੰ।
ਤੁਸੀਂ ਦੋਨੋਂ ਇੱਕ ਦੂਜੇ ਦਾ ਸਹਾਰਾ ਬਣੋ, ਤੁਸੀਂ ਕਿਸੇ ਦੀ ਗੱਲ ਵੱਲ ਧਿਆਨ ਨਾ ਦਿਓ।
ਦੱਸ,
ਬਾਕੀ ਉਹ ਪਰਮਾਤਮਾ ਦੇ ਦਰ ਤੇ ਜਾਓ।
ਜੇ ਇਹਨੂੰ ਪਤਾ ਵਾ ਤੇ ਸਾਰੀ ਗਲੀ 'ਚ ਪਤਾ ਹੋਊਗਾ, ਮਹੱਲੇ 'ਚ ਪਤਾ ਹੋਊਗਾ ਕਿ ਨਹੀਂ?
ਤੇ ਪਤਾ ਹੁਣ ਨਾ ਕੀ ਆ, ਇਹ ਗੱਲ ਤੇ ਮੈਂ ਸਮਝਾਉਂਦਿਆ ਭੈਣਾਂ ਨੂੰ, ਮੈਂ ਤੇਰੇ ਨਾਲ ਆ, ਮੈਂ ਨਹੀਂ ਤੈਨੂੰ ਛੱਡਦਾ, ਤੇ ਤੂੰ ਕਿਉਂ ਰੋਨੀ ਆ? ਇਹ ਬਿਨਾਂ ਗੱਲ ਤੋਂ ਰੋਂਦੀ ਰਹਿੰਦੀ ਹੈ ਫਿਰ ਵੀ।
ਤੂੰ ਨਾ ਕਲਪਿਆ ਕਰ ਭਾਬੀ, ਕੋਈ ਗੱਲ ਨਹੀਂ। ਉਹ ਤੁਸੀਂ ਦੋਵੇਂ ਜੀ ਪਰਮਾਤਮਾ ਦੇ ਘਰ ਜਾਓ, ਸਵੇਰੇ ਮੱਥਾ ਟੇਕਿਆ ਕਰੋ, ਵੇਖੀ ਉਹਨੇ ਸਭ ਮਿਹਰ ਕਰਨੀ ਤੁਹਾਡੇ ਤੇ।
ਪਤਾ ਨਹੀਂ ਕੀ, ਕਦੀ ਕਦੀ ਤੇ ਮੈਂ ਹਿੰਮਤ ਹੀ ਹਾਰ ਜਾਂਦੀ ਆ ਕਿ ਪਤਾ ਨਹੀਂ ਕੀ ਬਣਨਾ ਸਾਡੇ ਘਰ ਦਾ, ਕੀ ਕੀ ਅਜੇ ਮੇਰੇ ਨਾਲ ਹੋਣਾ ਆ, ਕੋਈ ਸਮਝ ਨਹੀਂ ਲੱਗਦੀ ਕੀ ਕਰਾਂ ਤੇ ਕੀ ਨਾ ਕਰਾਂ।
ਵੇਖ, ਵੇਖੋ ਭਾਬੀ, ਜ਼ਿੰਦਗੀ ਹੈ, ਬੜੇ ਇਮਤਿਹਾਨ ਲੈਂਦੀ ਹੈ। ਹਜੇ ਤੁਹਾਡੇ ਸ਼ੁਰੂ ਹੋਏ ਆ ਤੇ ਤੁਸੀਂ ਆਪ ਹਿੰਮਤ ਕਰਕੇ ਤੁਰਨਾ ਹੈ।
ਚੱਲ ਕਿੱਟੀ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਭਾਬੀ, ਚਾਹ ਤਾਂ ਨਹੀਂ ਮੈਂ ਪੀਣੀ। ਮੈਨੂੰ ਵਿੱਚੋਂ ਡਰ ਵੀ ਆ ਕਿ ਕਿਤੇ ਆ ਗਏ ਤੇ ਉਹਨਾਂ ਨੇ ਮੈਨੂੰ ਵੇਖ ਲਿਆ ਇੱਥੇ ਤੇ ਉਹਨਾਂ ਨੇ ਕਹਿਣਾ ਤੂੰ ਸਾਡੇ ਘਰ ਲੜਾਈ ਪਾਉਣ ਆ ਗਈ।
ਕੋਈ ਗੱਲ ਨਹੀਂ ਭੈਣੇ, ਤੂੰ ਬਹਿ, ਚਾਹ ਪੀ ਕੇ ਜਾ। ਮੰਮੀ ਦਾ ਤਾਂ ਸੁਭਾਅ ਹੀ ਇਦਾਂ ਦਾ ਵਾ।
ਨਹੀਂ ਨਹੀਂ ਵੀਰੇ, ਐਵੇਂ ਮੇਰੇ ਕਰਕੇ ਫੇਰ ਹੋਰ ਕਲੇਸ਼ ਹੋਵੇ।
ਹੋਰ।
ਮੈਨੂੰ ਤੇ ਭਾਬੀ ਦਾ ਐਵੇਂ ਮੈਂ ਤੈਨੂੰ ਕਹਾਂ, ਮੇਰੇ ਕੋਲ ਦੁੱਖ ਨਹੀਂ ਵੇਖਿਆ ਗਿਆ। ਮੇਰੇ ਕੋਲ ਗੱਲਾਂ ਸੁਣ ਕੇ ਬਰਦਾਸ਼ਤ ਨਹੀਂ ਹੁੰਦਾ ਸੀ। ਪਰਸੋਂ ਦੀਆਂ ਮੈਂ ਗੱਲਾਂ ਸੁਣੀਆਂ, ਮੈਂ ਵੇਖਣ ਦੀ ਕਿਹੜਾ ਵੇਲਾ ਹੋਵੇ ਮੈਂ ਜਾਵਾਂ, ਮੈਂ ਗੱਲ ਕਰਕੇ ਆਵਾਂ।
ਚੱਲ ਕੋਈ ਤਾਂ ਹੈਗਾ ਮੇਰੇ ਤੋਂ ਬਿਨਾਂ ਜਿਹੜਾ ਇਹਨੂੰ ਦਿਲਾਸਾ ਦਿੰਦਾ ਵਾ, ਜਿਹੜਾ ਸਮਝਾਉਣ ਦਿਆ ਵਾ।
ਤੈਨੂੰ ਕੀ ਪਤਾ ਵੀਰੇ, ਤੇਰੇ ਵਿਆਹ ਦਾ ਮੈਨੂੰ ਕਿੰਨਾ ਚਾਅ ਸੀ। ਮੈਂ ਤਾਂ ਬੜੀ ਖੁਸ਼ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਰੱਬ ਨੇ ਇੰਨੇ ਦੁੱਖ ਲਿਖ ਤੇ ਅੱਗੇ। ਚਲ ਕੋਈ ਨਹੀਂ, ਤੁਸੀਂ ਦੋਨੇ ਜੀ ਜਾਇਆ ਕਰੋ ਸਵੇਰੇ ਸਵੇਰੇ ਬਾਬਾ ਜੀ ਦੇ ਘਰ। ਵੇਖਿਓ ਬੜੀ ਮਿਹਰ ਕਰਨੀ ਬਾਬਾ ਜੀ ਨੇ, ਕਿਰਪਾ ਕਰਨੀ ਤੁਹਾਡੇ ਤੇ। ਕੁਛ ਟਾਈਮ ਇਹੋ ਜਿਹਾ ਹੁੰਦਾ ਵਾ, ਦੁੱਖ ਦੀ ਘੜੀ ਆਉਂਦੀ ਆ, ਫਿਰ ਉਹ ਟਾਈਮ ਨਿਕਲ ਜੂਗਾ। ਚੰਗਾ ਭਾਬੀ, ਧਿਆਨ ਰੱਖੀ ਤੂੰ ਵੀ।
ਚੱਲ ਭੈਣਾ, ਤੇਰੀ ਜ਼ਬਾਨ ਹੀ ਸੁਲੱਖਣੀ ਹੋਵੇ ਤੇ ਰੱਬ ਸਾਡੀ ਝੋਲੀ ਭਰ ਦੇ ਕਿਤੇ।
ਕੋਈ ਨਹੀਂ, ਮੈਂ ਤੈਨੂੰ ਦੱਸਾਂਗੀ ਕੋਈ ਜਗ੍ਹਾ। ਮੈਂ ਮੰਮੀ ਨਾਲ ਗੱਲ ਕਰਕੇ ਨਾ ਆਪਣੇ ਘਰ ਫਿਰ ਤੈਨੂੰ ਦੱਸਾਂਗੀ, ਤੁਸੀਂ ਉੱਥੇ ਜਾਇਓ, ਤੇਰੇ ਤੇ ਜ਼ਰੂਰ ਕਿਰਪਾ ਹੋਊਗੀ, ਟੈਨਸ਼ਨ ਨਾ ਲੈ।
ਠੀਕ ਹੈ।
ਚੰਗਾ ਵੀਰੇ।
ਚੰਗਾ।
ਨਹੀਂ ਬਹਿ ਜਾ, ਇੰਨੇ ਚਿਰ ਬਾਅਦ ਆਈ ਆ, ਘੁੱਟ ਚਾਹ ਪੀ ਕੇ ਜਾਵੀਂ।
ਨਹੀਂ ਫੇਰ ਸਹੀ, ਕੋਈ ਨਹੀਂ, ਮੈਂ ਤੈਨੂੰ ਮਿਲਦੀ ਰਹੂੰਗੀ।
ਥੋੜੀ ਥੋੜੀ ਬਣਾ ਲਿਆਉਣੀ ਆ।
ਕੋਈ ਕੋਈ ਨਹੀਂ, ਕੋਈ ਨਹੀਂ, ਫੇਰ ਸਹੀ।
ਅਜੇ ਮੰਮੀ ਜੀ ਨੇ ਨਹੀਂ ਆਉਣਾ ਕਿਤੇ। ਥੋੜੀ ਜਿਹੀ ਪੀ ਲਾ।
ਕੋਈ ਗੱਲ ਨਹੀਂ ਭਾਬੀ, ਖੁਸ਼ ਰਹਿ ਤੂੰ। ਚੱਲ ਚੰਗਾ, ਅੱਛਾ ਵੀਰੇ।
ਚੰਗਾ।